ਪਾਣੀ ਵੀ ਕਿੱਥੋਂ ਲੰਘਦਾ? ਛੁੱਟ ਤਾਂ ਉਹਦਾ ਜਾਂਦਾ ਜਿਹੜਾ ਮਾਸੀ ਜੀ ਚਲ ਜਾਂਦਾ। ਹੁਣ 10 ਦਿਨ ਹੋ ਗਏ, ਸਭ ਕੁ ਖਾਣ ਪੀਣ ਡੇ ਆ।
ਸਭ ਕੁਝ ਦੇ ਖਾਣ, ਛੋਟਾ ਤਾਂ ਉਹਦਾ ਗਿਆ ਤੇ ਜਾਂ ਉਹਦੀ ਧੀ ਦਾ ਵਿਚਾਰੀ ਦਾ ਜਾਂ ਕੀ ਬਣੂਗਾ। ਨਹੀਂ ਤੇ ਇਹੋ ਹੀ ਸੋਚਦੇ ਰਹਿੰਦੇ ਕਿਤੇ ਇੰਨੀ ਚੰਗੀ ਸੀ, ਮੈਂ ਇੱਥੇ 10 ਦਿਨ ਰਹਿ ਕੇ ਗਈ ਤੇ ਮੇਰੇ ਨਾਲ ਤਾਂ ਉਹਨੇ ਇੰਨੀ ਮਮਤਾ ਪਾ ਲਈ ਵੀ ਬਹੁਤ ਹੀ ਜ਼ਿਆਦਾ।
ਸੁਮਨ, ਸੁਮਨ ਨਹੀਂ ਆਈ?
ਸੁਮਨ ਅੱਜ ਕੱਲ੍ਹ ਹੀ ਗਈ ਆ ਤੇ ਉਹ ਨਿੱਕਾ ਨਿੱਕਾ ਸੀ ਤੇ ਮੈਂ ਫਿਰ ਆਖਿਆ ਵੀ ਚੱਲ ਥਕੇਵਾ, ਚੱਲ ਤੂੰ ਰਹਿ ਪੋ ਤੇ ਮੈਂ ਹੋ ਆਉਂਦੀ ਹਾਂ।
ਕੀ
ਕਰਨਾ, ਬਹੁਤਾ ਹੀ ਦੁੱਖ ਵੱਡਾ ਧੀਏ ਪੈ ਗਿਆ। ਨਹੀਂ ਦੁੱਖ
ਹੋਰ ਤਾਂ ਨਹੀਂ ਕੋ ਸਾਨੂੰ ਨਿਆਣੀ ਦਾ ਹੁੰਦਾ ਵਾ, ਹੋਰ ਨਹੀਂ ਹੁੰਦਾ।
ਇਹਦਾ ਹੀ ਦੁੱਖ ਹੀ ਇਸ ਤਰ੍ਹਾਂ ਹੀ ਇਹਨੇ ਵਿਚਾਰੀ ਨੇ ਰੋਂਦੀ ਨੇ ਪਲ ਜਾਣਾ।
ਉਹਨੂੰ ਤਾਂ ਕੋਈ ਸਮਝ ਹੀ ਨਹੀਂ ਅਜੇ ਹੈਗੀ ਮੇਰੀ ਮੰਮਾ ਕੀ ਨਹੀਂ।
ਇਹਨੂੰ ਕੋਈ
ਉਹਨੂੰ ਤਾਂ ਇਹੋ ਕਹਿਣੀ ਆਉਂਦੇ ਮਾਮੀ ਵਾਂਢੇ ਗਏ, ਮੰਮਾ ਨੇ ਆ ਜਾਣਾ।
ਇਸ ਤਰ੍ਹਾਂ ਹੀ ਵਿਚਾਰੀ ਕਦੀ ਉੱਧਰ ਚਲ ਜਾਂਦੀ, ਕਦੀ ਉੱਧਰ ਚਲ ਜਾਂਦੀ ਹੈ। ਏਦਾਂ ਜਦੋਂ ਜੀ ਭਿਆਣੀ ਤੁਰੀ ਫਿਰਦੀ ਹੈ, ਕਿਤੇ ਜੀ ਨੂੰ ਕੁਛ ਹੁੰਦਾ ਸਾਡੇ।
ਬੱਚੇ ਕਿੱਥੇ ਵੇਖੇ ਜਾਂਦੇ ਮਾਂ ਬੇਟੇ?
ਨਹੀਂ ਵੇਖੇ।
ਤੇ ਜੇ ਸੁੱਖ ਏਦਾਂ ਪਹਿਲਾਂ ਚੰਗੀ ਰਹਿੰਦੀ ਤੇ ਆਹ ਕੰਮ ਤਾਂ ਸਾਨੂੰ ਆਹ ਨੌਬਤ ਨਾ ਕੁੜੀ ਦੀ ਵੇਖਣੀ ਪੈਂਦੀ ਆ, ਉਹ ਦਿਨ ਹੁੰਦਾ ਸਾਡੇ।
ਨਹੀਂ ਵੀ ਸੁੱਖ ਕਿਤੇ ਇੰਨੀ ਅਣਗਹਿਲੀ ਕਰਦੀ ਉਹ। ਮੈਂ ਇੱਥੇ ਰਹਿ ਕੇ ਗਈ, ਵੇਖ ਕੇ ਗਈ, ਜੇ ਉਹਦੀ ਸੱਸ ਵੀ ਬਸ ਉਹਦੀਆਂ ਹੀ ਕਰਦੀ, ਸਿਫਤਾਂ ਕਰੀ ਜਾਂਦੀ, ਉਹਦੀਆਂ ਹੀ ਸਿਫਤਾਂ।
ਨਾ ਪੱਛੀ ਲੱਗਣਾ ਤੇਲ ਰੋੜਦੀ, ਨਾ ਵਿਚਾਰੀ ਨੂੰ ਸੱਟ ਲੱਗਦੀ।
ਨਾ ਆ ਦਿਨ ਵੇਖਣੇ ਪੈਂਦੇ ਹਨ।
ਕਿੰਨੀ ਬਿਪਤਾ ਪੈ ਗਈ।
ਬਿਪਤਾ ਬੜੀ ਵੱਡੀ ਪਈ ਹੈ। ਜਾਣਾ ਤੇ ਸਾਰਿਆਂ ਨੂੰ, ਪਰ ਟਾਈਮ ਟਾਈਮ ਨਾਲ ਜਾਵੇ।
ਟਾਈਮ ਟਾਈਮ ਨਾਲ ਚੰਗਾ ਲੱਗਦਾ।
ਤੇ ਅਜੇ ਕਿਹੜਾ ਉਹਦਾ ਟਾਈਮ?
ਕਿਹੜੀ ਉਮਰ ਹੀ ਜਾਣ ਵਾਲੀ?
ਅਜੇ ਤਾਂ ਕੁਛ ਵੀ ਨਹੀਂ।
ਕੁਝ ਵੀ ਨਹੀਂ ਵੇਖਿਆ।
ਸਾਡਾ ਤਾਂ ਫੇਰ
ਕੀ ਘਰ ਬਰਬਾਦ ਹੋ ਗਿਆ ਸਾਰਾ।
ਸਮਰੀਤ ਆਈ?
ਸਮਰੀਤ।
ਉਹਦਾ ਜਵਾਕ ਕੁੜੀ ਆ ਤੇ।
ਇਹਦਾ ਨਿਆਣੀ ਦਾ ਹੀ ਜ਼ਿਆਦਾ।
ਨਿਆਣੀ ਦਾ।
ਤੇ ਹੁਣੇ ਜਵਾਕ ਹੋਣਾ।
ਇਹ ਤਾਂ ਬਸ 25 ਆ।
ਪਾਲਣ ਵਾਲਾ।
25 ਆ।
ਇਹਨੂੰ ਕੀ ਪਤਾ ਵਾ।
ਨਾਲੇ ਆਪਣੀ ਮਾਂ ਬਿਨਾਂ ਕੋਈ ਨਹੀਂ ਬਣਦਾ ਕੋਈ ਅੱਜ ਕੱਲ੍ਹ, ਸਾਰਾ ਜਾਣ ਡਿਆ।
ਸੌ ਵਾਰ ਚਾਚੀਆਂ ਤਾਈਆਂ ਹੋਣਾ, ਕੋਈ ਮਾਂ ਬਾਪ
ਨਹੀਂ ਬਣਦਾ।
ਮਾਂ ਮਾਂ ਹੀ ਹੁੰਦੀ ਆ।
ਮਾਂ ਵਾਲਾ ਪਿਆਰ ਹੀ ਇਹਨੂੰ ਮਿਲਦਾ।
ਇਹਨੇ ਦੀ ਕਿਹੜੀ ਉਮਰ ਹੈ, ਨਾ ਗਾਂਹ ਜੋਗਾ ਨਾ ਪਿਛਾਂਹ ਜੋਗਾ।
ਸਾਰੀ ਉਮਰ ਮਾਂ ਵਾਂਗ ਹੀ ਰਹਿਣਾ ਇਹਨੇ।
Manjodh ਵਿਚਾਰਾ ਉਦਾਂ ਦਾ ਕਿਤੇ।
ਕੰਧੀ ਹਾਂ, ਕੰਧੀ ਕੋਈ ਲਾ ਕੇ
ਦੱਸਿਆ ਸੁਮਨ ਨੇ, ਆਂਦੀ ਮਾਂ ਪੀਂਦਾ ਕੋਈ ਨਾ ਖਾਂਦਾ, ਇਸ ਤਰ੍ਹਾਂ ਤੁਰਿਆ ਫਿਰਦਾ ਡਵਾਂ ਡੋਲ, ਕਦੀ ਉੱਧਰ ਕਦੀ ਉੱਧਰ। ਮੈਂ ਜਿਹਦਾ ਰਾਜ ਖੁੱਸ ਗਿਆ, ਉਹਦਾ ਵਿਚਾਰੇ ਦਾ ਕੀ ਜੀਣ ਰਹਿ ਗਿਆ।
ਰਾਜ ਖੁੱਸ ਗਿਆ।
ਧੀ ਵੱਲ ਵੇਖਦਾ ਤਾਂ ਉਹ ਕਰਦਾ।
ਪਹਿਲਾਂ ਵਿਚਾਰਾ ਬੜਾ ਕੰਬਦਾ ਸੀ ਕਿ ਇੱਥੇ ਖੜ, ਇੱਥੇ ਖੜ।
ਪਹਿਲੋਂ ਮੰਜੇ ਤੇ ਪਈ ਨਹੀਂ ਵੇਖੀ
ਜਾਂਦੀ, ਪਈ ਨਹੀਂ ਵੇਖੀ ਜਾਂਦੀ। ਅਸੀਂ ਤਾਂ ਠੀਕ ਹੋਣ ਨਹੀਂ ਡਿੱਕਦਾ ਜਾਂਦੇ ਹਾਂ ਵੀ ਠੀਕ ਠੀਕ ਹੋ ਜਾਣਾ, ਠੀਕ ਹੋ ਜਾਣਾ।
ਆਪ ਇਹੋ ਹੀ ਵੀ ਠੀਕ
ਹਾਂ, ਹੋਸ਼ ਆ ਜਾਣੀ, ਹੋਸ਼ ਆ
ਤੁਰੇ ਫਿਰਦੇ ਲੈ ਲੈ ਕੇ ਉਹਨੂੰ, ਇਹ ਕਿਹੜੇ ਬੈਠੇ ਬੰਦਾ।
ਉਹ ਕਿਹੜਾ ਰੱਖੇ ਬੈਠੇ ਹੀ ਨਹੀਂ ਘਰ, Manjodh ਤੇ ਬੈਠਾ ਹੀ ਹੈ ਨਹੀਂ ਇੱਥੇ, ਜਿੱਥੇ ਕਿਸੇ ਨੇ
ਹਾਂ।
ਆ ਜਿੱਥੇ ਕੋਈ ਦੱਸ ਪੈਂਦੀ ਉੱਥੇ ਲੈ ਜਾਂਦੇ ਅਸੀਂ।
ਆਖਣਾ
ਹਾਏ Manpreet, ਤੈਨੂੰ ਕਿੱਥੋਂ ਇੰਨੀਆਂ ਕਾਹਲੀਆਂ ਪੈ ਗਈਆਂ ਆਪਣੀ ਮਾਂ ਕੋ ਜਾਣ ਦੀਆਂ?
ਭਾਜੀ ਦੇ ਲਾਜਾ ਲੇਖ ਹਰ ਗਏ ਸਾਡੇ ਤੇ।
ਕਿੱਥੋਂ ਲੱਭਣੀ ਆ ਉਹ ਆਨੀ, ਉਹ ਤਾਂ ਲੱਭਣੀ ਹੈ ਨਹੀਂ। ਇੱਥੇ ਸੱਟ ਥਾਂ ਥਾਂ ਹੋਰ ਕਿਤੇ ਕੋਈ ਲੱਤ ਬਾਂਹ ਟੁੱਟ ਜਾਂਦੀ।
ਲੱਤ ਬਾਂਹ ਟੁੱਟ ਜਾਂਦੀ, ਮੰਜੀ ਤੇ ਪਈ ਰਹਿੰਦੀ, ਆਪਣੀ ਕੁੜੀ ਨੂੰ ਤੇ ਵੇਂਦੀ ਰਹਿੰਦੀ।
ਭਾਜੀ ਦੇ ਕਦੇ ਉਦੋਂ ਦੇ ਵੇਖੇ ਹੀ ਨਹੀਂ ਜਾਂਦੇ, ਇੰਨਾ ਖੜ ਖੱਪਦੇ, ਇੰਨਾ ਕਰਦੇ, ਬੇਚਾਰਾ ਹੌਸਲਾ ਦੇਈਦਾ, ਭਾਜੀ ਇੰਨਾ ਕਰੋ ਨਾ ਪਿਓ ਪਿਓ।
ਓਲੇ ਪੋਲੇ ਜਾ ਕੇ ਰੋਏ ਆਉਂਦਾ ਵਾ, ਕੁੜੀ ਲਾਗੇ ਰੋਂਦਾ ਨੀ ਗਾ। ਉਹਦੇ ਆ ਧੀ ਮੇਰੀ ਆ ਮੇਰੀ ਧੀ।
ਦੁੱਖ ਪਾ ਕੇ ਤੇ
ਮੰਮਾ ਕਿੱਥੇ ਗਏ ਆ? ਹੈਂ?
ਇਹੋ ਕਹੀ ਜਾਣੀ ਮਾਮੀ ਵਾਂਢੇ ਗਏ ਆ, ਆ ਜਾਣਾ ਮੰਮਾ ਨੇ।
ਆ ਜਾਣਾ ਪੁੱਤ
ਹਾਂ।
ਆ ਜਾਣਾ ਉਹਨੇ, ਫਿਕਰ ਨਾ ਕਰੀ ਹੈਂ।
ਮੇਰੇ ਨਾਲ ਜਾਣਾ।
ਸਕੂਲੇ ਜਾਂਦੀ ਹੈ ਮੇਰੀ ਧੀ, ਸਕੂਲੇ ਜਾਂਦੀ ਕਿਤੇ ਇੰਨੀ ਹੁਸ਼ਿਆਰ ਵਾ ਮੇਰੀ ਧੀ। ਮੇਰੀ ਧੀ ਨੇ ਨਰਸ ਲੱਗਣਾ ਵਾ।
ਸਾਡਾ ਪਿੰਡ ਪਿੰਡ ਹੀ ਸੁੰਜਾ ਕਰ ਗਈ ਸਾਨੂੰ ਤੇ।
ਕੀ ਕਰਨਾ ਫੇਰ ਹਾਰੇ ਹਾਰੇ ਦਾ ਨਿਆਂ ਇਹੋ ਹੀ ਆ ਵੀ ਰੱਬ ਗਾੜੀ ਜ਼ੋਰ ਵਾ ਕੋਈ।
ਜਾਣਾ ਗਲੀ ਭਰੀ ਭਰੀ ਉਧਰ।
ਉਹ ਨਹੀਂ ਹਾਰੇ ਦਾ।
ਕਦੀ ਇਧਰੋਂ ਇੱਕ ਚਾਚੀ ਦੇ ਘਰੋਂ ਲੈ ਕੇ ਦੂਜੀ ਚਾਚੀ ਘਰ ਸੁੱਟਣੀ ਆਪਣੇ ਘਰ।
ਪਰ ਉਹਦੇ ਵਰਗੀ ਨੀ ਕੁੜੀ ਲੱਭਣੀ ਕੋਈ ਵੀ।
ਨਾ ਨਾ, ਕਿਤੇ ਇੰਨੀ
ਹਾਂ।
ਬਹੁਤ ਚੰਗੀ ਸੀ ਉਹ।
ਚੰਗੀ, ਕਿਤੇ
ਸੁਭਾਅ ਬਹੁਤ ਚੰਗਾ ਜੀ।
ਹਾਂ, ਬਹੁਤ ਵਧੀਆ ਸੀ ਉਹਦਾ।
ਕੰਮ ਕਰਦੀ ਵੀ ਕਿਤੇ ਸਾਰੀ ਦਿਹਾੜੀ ਥੱਕਦੀ ਨਹੀਂ ਆ। ਮੈਂ ਸੁਮਨ ਕੋ ਰਹਿ ਕੇ ਗਈ ਆ, ਕਿਤੇ ਉਹਨੇ ਭੱਜੀ ਫਿਰਨਾ, ਇਹਨਾਂ ਨੂੰ ਤਾਂ ਫਿਕਰ ਹੀ ਨਹੀਂ ਕਾਹੇ ਦਾ, ਨਾ ਸੱਸ ਨੂੰ, ਉਹਨੇ ਭੱਜੀ ਫਿਰਨਾ।
ਮੈਂ ਥੋੜੇ ਵੀ ਦੇ ਦੇਣੇ ਤੇ ਉਹਨੇ ਹਾਂਡਾ ਛੰਡਾ ਆਪਣੇ ਕੋਲੋਂ ਕਰਕੇ ਤੇ ਕਹਿਣਾ, ਨਹੀਂ ਮੇਰੀ ਭਾਬੀ ਬੜੀ ਚੰਗੀ, ਉਹਨੇ ਇੰਨੇ ਦਿੱਤੇ ਮੈਨੂੰ। ਭਾਜੀ ਨੂੰ ਉਹਨੇ ਕੋਈ ਹੋਰ ਦੱਸ ਦੇਣਾ।
ਇਹੋ ਹੀ ਨਾ, ਬੜਾ ਮਾਂ ਪਿਓ ਦਾ ਪਰਦਾ ਹੁੰਦਾ ਵਾ ਧੀਆਂ ਨੂੰ।
ਸਿਆਣੀ ਸੀ ਨਾ, ਤਾਂ ਕਰਕੇ ਹੀ ਕਰ ਲੈਂਦੀ ਸੀ ਏਦਾਂ।
ਸਿਆਣੀ ਕੋਈ ਪ੍ਰਾਹੁਣਾ ਆ ਜਾਣਾ, ਉਹਨੇ ਪਤਾ ਨਾ ਲੱਗਣ ਦੇਣਾ, ਝੱਟ ਅੰਦਰੇ ਅੰਦਰ ਚੀਜ਼ ਬਣਾ ਕੇ ਤਿਆਰ ਕਰਕੇ ਰੱਖਣੀ।
ਜਾਣਾ ਹੀ ਆ, ਜਿਹੜੀਆਂ ਆਈਆਂ ਉਹਨਾਂ ਨੇ ਤੇ ਜਾਣਾ ਹੀ ਆ, ਪਰ ਅਸੀਂ ਹੁਣ ਕੀ ਕਰਨਾ, ਸਾਨੂੰ ਤੇ ਪੈ ਗਿਆ ਬਹੁਤ।
ਕਰਨਾ ਕੀ ਆ?
ਚਲੋ ਕੋਈ ਨਹੀਂ ਭੈਣ ਜੀ, ਹੁਣ ਤੇ ਸਬਰ ਹੀ ਕਰਨਾ ਪੈਣਾ ਵਾ। ਕੀ ਕਰ ਸਕਦੇ ਆ, ਕਰ ਸਕਦੇ ਆ
ਨਹੀਂ, ਰੱਬ ਅੱਗੇ ਜ਼ੋਰ ਨਹੀਂ ਨਾ ਕੋਈ।
ਕੋਈ ਜ਼ੋਰ ਨੀ ਗਾ।
ਹਾਂ।
ਚਲੋ ਧੀ ਮੇਰੀ ਸੌਖੀ ਹੈ ਘਰ।
ਮੇਰਾ ਪੁੱਤ ਵਿਚਾਰਾ ਹੁਣ ਕਿੱਧਰ ਵੇਖੂਗਾ? ਆਉਂਦਾ ਜਾਂਦਾ ਵੇਂਦਾ ਸੀ, ਦਵਾਈ ਦਿੰਦਾ ਸੀ,
ਹੈਂ,
ਚੱਲ ਚੁੱਪ ਕਰ ਹੁਣ, ਉਹਦੇ
ਪਾਣੀ ਦਿੰਦਾ ਸੀ।
ਹਾਂ, ਆਪਣੇ ਘਰ ਖੁਸ਼ੀ ਵਸਦੀ ਸੀ।
ਲਾਗੇ ਤੂੰ ਏਦਾਂ ਕਰਨ ਡਈ ਆ, ਚੁੱਪ ਕਰ ਜਾ। ਹਾਂ, ਬਿਲਕੁਲ ਬੜਾ।
ਚਲੋ ਗੱਲਾਂ ਤਾਂ ਮਾੜੀਆਂ ਮੋਟੀਆਂ ਘਰਾਂ 'ਚ ਹੁੰਦੀਆਂ ਰਹਿੰਦੀਆਂ, ਸਾਰਿਆਂ ਘਰਾਂ 'ਚ ਹੁੰਦੀਆਂ।
ਹੁਣ ਜਿਹੜਾ ਕੋਈ ਆਉਂਦਾ, ਕੋਈ ਕੋਈ ਗੱਲ ਕਰਦਾ, ਕਦੀ ਕੋਈ ਕਰਦਾ ਵਾ। ਮੈਂ ਹੁਣ ਕਿਹਨੂੰ ਕਿਹੜੀ ਕਿਹੜੀ ਗੱਲ ਦਾ ਜਵਾਬ ਦੇਵਾਂ ਕਿਸੇ ਨੂੰ?
ਬਾਕੀ ਇੱਕ ਗੱਲ ਹੈਗੀ ਭਾਜੀ,
ਭੈਣ ਜੀ, ਗੱਲਾਂ ਕਰਨ ਨੂੰ ਤੇ ਸਾਰਿਆਂ ਦੇ ਮੂੰਹ ਫੜ ਲੈਣੇ ਇਹਨਾਂ ਨੇ,
ਹਾਂ, ਇਹਦਾ ਮੂੰਹ ਥੋੜਾ ਫੜਿਆ ਜਾਂਦਾ, ਕਿਸੇ ਨੇ ਕੋ ਆਖਣਾ, ਕਿਸੇ ਨੇ ਕੋ।
ਮੂੰਹ ਥੋੜਾ ਫੜ ਲੈਣਾ ਕਿ। ਚਲੋ ਆਪਣੇ ਘਰੋਂ ਸੌਖੀ ਹੈਂ।
ਬੜੀ ਬੜੀ ਇਹ ਆ ਵੀ।
ਚਲੋ ਕਿਸੇ ਵੇਲੇ ਵੱਧ ਘੱਟ ਵੀ ਹੋ ਜਾਂਦਾ, ਜਿੱਥੇ ਚਾਰ ਜੀ ਆ ਕਿਤੇ ਗੱਲਬਾਤ ਹੋ ਵੀ ਸਾਰਿਆਂ ਦੇ ਘਰਾਂ 'ਚ ਹੁੰਦੀ ਆ, ਕਿਹਦੇ ਘਰ ਨਹੀਂ ਹੁੰਦੀ?
ਭਾਜੀ ਉਹ ਧੀ ਨੇ ਕਦੀ, ਮੈਂ ਨਾ ਗੱਲ ਕਰਦਾ ਵੀ ਉਹ ਧੀ ਨੇ ਕਦੀ ਮੱਥੇ ਵੱਟ ਨਹੀਂ ਪਾਇਆ ਮੈਨੂੰ।
ਕਿਉਂ ਸਾਨੂੰ
ਮੈਂ ਮਗਰੋਂ ਘਰੋਂ ਘਰ ਆਉਣਾ, ਉਹਨੇ ਪਹਿਲਾਂ ਹੀ ਮੈਨੂੰ ਪਾਣੀ, ਚਾਹ, ਰੋਟੀ, ਡੈਡੀ ਆ ਇਦਾਂ ਕੀ ਬਿਸਤਰਾ ਵਾ, ਬਿਸਤਰਾ ਤੱਕ ਵਿਛਾ ਕੇ ਮੈਨੂੰ ਦੇਣਾ।
ਹਾਂ, ਕਿਉਂ ਘੱਟ ਹਾਂ
ਮੈਂ ਕਹਿਣਾ ਪੁੱਤ ਤੂੰ ਨਾ ਕਰ, ਕੋਈ ਨਹੀਂ। ਉਹਨੇ ਕਹਿਣਾ ਨਹੀਂ ਕੋਈ ਨਹੀਂ ਡੈਡੀ, ਤੁਸੀਂ ਬਾਹਰ ਕੰਮ ਕਰਦੇ ਥੱਕੇ ਆਏ ਆ।
ਦੁੱਖ ਥੱਕੇ, ਦੁੱਖ ਨੂੰ ਬੜਾ ਵਾ, ਕੀ ਕਰ ਸਕਦੇ ਆ? ਇਹ ਦੁੱਖ ਤਾਂ ਹੁਣ ਸਾਰੀ ਉਮਰ ਦਾ ਪੈ ਗਿਆ।
ਐਡੀ ਸੁਚੱਜੀ ਧੀ ਸੀ ਮੇਰੀ ਕਿਤੇ ਬਹੁਤ ਜ਼ਿਆਦੀ, ਉਹ ਗੱਲ ਕਰਨ ਵਾਲੀ ਨਹੀਂ ਗੀ। ਮੈਂ ਆਨਾ ਵੀ ਹੁਣ ਮੈਂ ਘਰ ਨੂੰ ਆਉਣ ਨੂੰ ਜੀਅ ਨਹੀਂ ਕਰਦਾ। ਹੁਣ ਉਹ ਬੰਦੇ ਉੱਥੇ ਟੱਕਰੇ, ਉੱਧਰ ਗਿਆ ਸੀ ਮੈਂ, ਉੱਧਰੋਂ ਆਇਆ ਤੇ ਮੇਰਾ ਜੀਅ ਨਹੀਂ ਕਰਦਾ ਵੀ ਮੈਂ ਕੀ ਜਾਵਾਂ ਘਰ ਨੂੰ ਤੇ ਕੀ ਨਾ ਕਰਾਂ।
ਇਹ ਬੜਾ
ਮੇਰੀ ਧੀ ਤੁਰੀ ਫਿਰਦੀ ਕਿਤੇ, ਮੈਂ ਸਾਡੇ ਵਿਹੜੇ ਦਾ ਸ਼ਿੰਗਾਰ ਹੀ ਉਹ।
ਸ਼ਿੰਗਾਰ,
ਹਾਂ ਤੇ ਹਾਂ, ਕੀ ਕੋਈ ਗੱਲ ਨਹੀਂ ਕਰਨ ਵਾਲੀ ਤੇ
ਕੀ ਕਰ ਸਕਦਾ ਬੰਦਾ? ਇਹ ਤੋਂ ਵੱਡਾ ਦੁੱਖ ਹੁਣ ਹੋਰ ਹੈ ਵੀ ਕਿਹੜਾ ਵਾ? ਬਹੁਤ ਵੱਡਾ ਦੁੱਖ।
ਨਾਲੇ ਘਰੋਂ ਜੀ ਚਲ ਗਿਆ। ਕੀ ਕਰਨਾ ਭਾਜੀ।
ਕੀ ਕਰਨਾ
ਹਾਂ,
ਹੁਣ ਆ ਨਿਆਣੀ ਵੱਲ ਨਹੀਂ ਵੇਖਿਆ ਜਾਂਦਾ, ਕੀ ਕਰਾਂਗੇ?
ਮਹਾਰਾਜ ਦੇ ਰੰਗ। ਉਹ ਤਾਂ ਗੱਲ ਠੀਕ ਆ ਭੈਣ ਜੀ, ਪਰ ਹੁਣ ਦਿਨ ਤਾਂ ਕੱਟਣੇ ਪੈਣੇ ਆ। ਕੀ ਏਦਾਂ ਕਰਾਂਗੇ ਤਾਂ ਵੀ ਕੱਟਣੇ ਆ, ਜੇ ਉੱਦਾਂ ਕਰ ਲਾਂਗੇ ਤਾਂ ਵੀ ਕੱਟਣੇ।
ਬਿਪਤਾ ਤਗੜੀ ਆ ਕਿ। ਹਾਂ
ਹੁਣ ਟਾਈਮ ਤਾਂ ਪਾਸ ਕਰਨਾ ਹੀ ਆ ਕਿ ਨਹੀਂ?
ਬਿਲਕੁਲ ਬਿਲਕੁਲ। ਇਹ ਆ ਵੀ ਸਾਰਿਆਂ ਨੇ ਇਹਨਾਂ ਨੇ ਤੇ ਆਪੋ ਆਪਣੇ ਥਾਈਂ ਆ, ਸਭ ਹੀ ਆਪਣੇ ਥਾਂ ਵਾ, ਤੇ ਅਸੀਂ ਤੇ ਹੁਣ ਇਹਦੇ ਵੱਲ ਹੀ ਵੇਖਣਾ।
ਟਾਈਮ ਤਾਂ ਹੁਣ ਹਾਂ ਇਹਦੇ
ਨਿਆਣੀ ਨੇ ਕਦੀ ਕੰਧੀ ਬਰੂਹੀ ਲੱਗਣਾ, ਕਦੀ ਉਹਦੇ ਵੱਲ ਵੇਖਣਾ, ਕਦੀ ਸਾਨੂੰ ਮੈਨੂੰ ਦੁੱਖ ਲੱਗਣਾ ਇਸ ਗੱਲ ਦਾ ਵੀ ਨਿਆਣੀ ਕਿਹਦੇ ਚੌਂਕੇ ਚੁੱਲ੍ਹੇ ਵੱਲ ਵੇਖੂਗੀ।
ਨਹੀਂ, ਨਿਆਣੇ ਨਿਆਣੇ ਮਾਂ ਤੋਂ ਬਗੈਰ ਕਾਹਦੇ ਆ?
ਹੈਂ,
ਮਾਪਿਆਂ ਦੇ ਹੁੰਦਿਆਂ ਕੋਈ ਝਿੜਕ ਮਾਰੇ ਤੇ ਆਖੀਦਾ ਕਿਉਂ ਮਾਰੀ ਆ। ਹੁਣ ਜਿਹੜਾ ਮਰਜ਼ੀ ਝਿੜਕਾਂ ਮਾਰੇ ਨਿਆਣੀ ਵਿਚਾਰੀ ਨੂੰ।
ਕਿਉਂ ਮਾਰੀ?
ਚੱਲ ਝਿੜਕਾਂ ਕਿਉਂ ਮਾਰਨੀਆਂ ਵਾ? ਹਾਂ, ਮੈਂ ਮਾਰਨ ਦਊਂਗਾ ਆਪਣੀ ਧੀ ਨੂੰ ਝਿੜਕਾਂ ਨਾ।
ਨਹੀਂ,
ਬੜਾ ਕੁਝ ਚੇਤਾ ਆਉਂਦਾ ਹੁਣ ਤੇ।
ਚੰਗਾ ਪੁੱਤ, ਚੰਗਾ ਚੰਗਾ, ਸਤਿ ਸ਼੍ਰੀ ਅਕਾਲ ਪੁੱਤ। ਆਹ ਮੁੰਡਾ ਬਹੁਤ ਚੰਗਾ ਡਾਕਟਰ ਵਾ ਇਹ।
ਕੀ ਗੱਲ? ਅੱਛਾ ਅੱਛਾ
ਇਹਨੂੰ ਵੀ ਮੈਂ ਭੱਜ ਕੇ ਜਾ ਕੇ ਲੈ ਆਇਆ ਉਦੋਂ। ਇਹ ਆਇਆ ਉਦੋਂ ਦਾ ਵਿਚਾਰਾ ਕਿੰਨੇ ਦੁਬਾਰਾ ਹੋ ਗਿਆ ਵਾ ਇਹ, ਤੇ ਨਵਾਂ ਹੀ ਆਇਆ ਮੁੰਡਾ।
ਅੱਛਾ,
ਤੇ ਬੜਾ ਵਿਚਾਰੇ ਨੇ ਇਹਨੇ ਵੀ ਉਸੇ ਵੇਲੇ ਹੁੜਕ ਨਹੀਂ ਛੋਈ, ਉਸੇ ਵੇਲੇ ਗੱਡੀ ਤੇ ਮੇਰੇ ਨਾਲ ਹੀ ਮਗਰੇ ਆ ਗਿਆ ਭੱਜਾ। ਤੇ ਹਾਂ, ਬਾਕੀ ਸਾਡੀ ਜਿੱਥੋਂ ਸਾਡੀ ਦੌੜ ਵਾ ਇੱਕ ਡਾਕਟਰਾਂ ਤੱਕ।
ਕੀ ਕਰਨਾ ਫਿਰ? ਬੰਦੇ ਦਾ ਤੇ ਹੀਲਾ ਵਸੀਲਾ ਵਾ ਨਾ ਵੀ ਇੱਧਰ ਨੂੰ ਭੱਜੋ, ਇੱਧਰ ਨੂੰ ਭੱਜੋ, ਬਾਕੀ ਮਾਲਕ ਕਰਨਾ ਤਾਂ ਮਹਾਰਾਜ ਨੇ।
ਭਾਜੀ ਸਾਡੀ ਦੌੜ ਵਾ ਇੱਕ ਡਾਕਟਰਾਂ ਤੱਕ, ਤੇ ਡਾਕਟਰਾਂ ਤੱਕ ਗੱਡੀ ਡਾਕਟਰਾਂ ਦੇ ਉੱਤੇ ਪੜ੍ਹਾਈ ਕੀਤੀ ਉਹ ਮੇਰੇ ਪਾਤਸ਼ਾਹ ਨੇ ਕੀਤੀ ਆ।
ਹਾਂ ਡਾਕਟਰ
ਜੇ ਵਧੀ ਹੁੰਦੀ, ਕੋਈ ਲਿਖਿਆ ਹੁੰਦਾ, ਉਹਦਾ ਦਾਣਾ ਪਾਣੀ ਹੁੰਦਾ ਤੇ ਉਹਨੇ ਕੋਈ ਨਾ ਕੋਈ ਗੱਲ ਬਣਾ ਹੁੰਦੀ। ਹੈਂ।
ਇਹ ਤੇ
ਦੁੱਖ ਲੱਗਦੇ ਵੀ ਆਏ ਆ, ਲੱਥਦੇ ਵੀ ਆਏ ਆ।
ਆਪ ਤੋਂ ਚਲ ਗਈ, ਚਲ ਗਈ, ਸਾਨੂੰ ਨਾਲ ਮਾਰ ਗਈ ਹੈ ਨਾ।
ਸੁੱਖ ਚੰਗਾ, ਫਿਰ ਚੱਲੀ ਆ ਮੈਂ।
ਹੂੰ।
ਤੇ ਮੈਂ ਤੇ ਚਾਹ ਰੱਖੀ ਸੀ ਤੇ ਚਾਹ ਪੀ ਲੈਂਦੇ।
ਨਹੀਂ, ਚਾਹ ਨਹੀਂ ਪੀਣੀ ਹੁਣ।
ਪੀ ਲੈਂਦੇ, ਮੈਂ ਬਣਾਉਣ ਡਈ ਹੁਣ ਸਾਰਿਆਂ ਵਾਸਤੇ।
ਨਹੀਂ ਨਹੀਂ, ਟਾਈਮ ਬੜਾ ਹੋ ਗਿਆ, ਚੱਲਾਂ ਹੁਣ ਮੈਂ।
ਕੀ ਗੱਲ ਹੋਈ ਜੇ?
ਇੰਨੀਆਂ ਗੱਲਾਂ ਕਰਨ ਦੇ ਸਾਰੇ ਤੇਰੇ ਬਾਰੇ, ਮੇਰੇ ਕੋਲ ਸੁਣੀਆਂ ਨਹੀਂ ਜਾਣੀ ਤੇ ਮੂੰਹ ਨਹੀਂ ਤਾਂ ਹੋਣ ਡਿਆ।
ਰਹਿਣ ਦੋ, ਕਰਦੀਆਂ ਰਹਿਣ ਦੋ। ਲੋਕਾਂ ਦੇ ਹੁਣ ਮੈਂ ਮੂੰਹ ਫੜ ਲੈਣੇ ਆ, ਕੀ ਕਵਾਂ ਮੈਂ ਹੁਣ? ਤੁਸੀਂ ਦੱਸੋ ਭਾਬੀ, ਬੰਦਾ ਮਾਰਨਾ ਕਿਤੇ ਸੌਖਾ ਪਿਆ ਵਾ? ਐਵੇਂ ਮੈਂ ਮਾਰ ਛੜਿਆ ਵਾ।
ਹਾਂ, ਇੰਨੀਆਂ ਗੱਲਾਂ ਕਰਨ ਦੇ ਸੀ, ਕਹਿੰਦੇ ਸੁੱਖ ਦਾ ਹੀ ਕਸੂਰ ਆ, ਸੁੱਖ ਦਾ ਹੀ ਕਸੂਰ।
ਹੁਣ ਨਾ ਵਿਹਲੀਆਂ ਬੈਠੀਆਂ ਨੂੰ ਅੰਦਰ ਗੱਲਾਂ ਕੀ ਆਉਣੀਆਂ, ਹੋਰ ਇਹੀ ਆਉਣੀਆਂ। ਮੰਮੀ ਕਹਿੰਦੀ ਆ ਵੀ ਉਦਾਂ ਦੀਆਂ ਲੋਕੀ ਗੱਲਾਂ ਕਰਦੇ, ਤੂੰ ਨਾ ਅਸਰ ਕਰ, ਇੱਕ ਕੰਨੋਂ ਸੁਣ ਦੂਜੇ ਕੰਨੇ ਕਰ, ਢਿੱਡ 'ਚ ਪਾਈ ਜਾ ਤੇ ਵਾਹਿਗੁਰੂ ਵਾਹਿਗੁਰੂ ਕਰੀ ਜਾ ਚੁੱਪ ਕਰਕੇ। ਕੀ ਕਰਨਾ ਫਿਰ ਹੁਣ ਮੈਂ ਇਹਨਾਂ ਨੂੰ ਤੇ ਮੌਕਾ ਮਿਲ ਗਿਆ ਗੱਲ ਕਰਨ ਦਾ।
ਹੁਣ ਲੋਕਾਂ ਦਾ ਕਿਹੜਾ ਮੂੰਹ ਫੜ ਲੈਣਾ ਹੁੰਦਾ, ਇਹਨਾਂ ਨੂੰ ਮੌਕਾ ਮਿਲ ਗਿਆ ਗੱਲਾਂ ਕਰਨ ਦਾ। ਠੀਕ ਠਾਕ ਰਹਿੰਦੀ, ਉਹਦੇ ਨਾਲ ਹੀ ਗੱਲਾਂ ਹੁੰਦੀਆਂ।
ਉਹੀ ਕਿ ਉਹ ਚਲ ਗਈ ਜਾਣ ਵਾਲੀ ਤੇ ਸਾਰੀ ਗੱਲ ਮੇਰੇ ਸਿਰ ਆ ਗਈ ਹੈ।
ਠੀਕ ਹੋ ਜਾਂਦੀ ਆ ਆਪਣੇ ਘਰੇ। ਹੂੰ, ਸਾਰੀ ਉਮਰ ਹੁਣ ਤੈਨੂੰ ਗੱਲਾਂ ਹੁੰਦੀਆਂ ਰਹਿਣੀਆਂ।
ਘਰ ਦੇ ਤੇ ਘੱਟ ਹੀ ਕਰਦੇ, ਉਹੀ ਆਦਤ ਹੁੰਦੀ ਬਾਹਰ ਵਾਲਿਆਂ ਨੂੰ, ਬਾਹਰ ਵਾਲੇ ਜ਼ਿਆਦਾ ਕਰਦੇ ਹੁੰਦੇ ਭਾਬੀ, ਪਤਾ ਹੀ ਹੈ ਤੁਹਾਨੂੰ।
ਹੂੰ ਹੂੰ ਹੂੰ।
ਘਰ ਦੇ ਭਾਵੇਂ ਨਾ ਹੀ ਕੁਛ ਕਹਿਣ, ਬਾਹਰ ਵਾਲਿਆਂ ਨੇ ਤੀਲੀ ਲਾ ਕੇ ਜਾਣੀ ਹੁੰਦੀ ਜਾਣ ਲੱਗਿਆਂ।
ਆਹੋ ਕਿ ਸਾਰਿਆਂ ਨੂੰ।
ਚੱਲ ਤੁਸੀਂ ਨਾ ਹੁਣ ਟੈਨਸ਼ਨ ਲਓ ਤੇ ਫਿਰ ਮੈਂ ਤਾਂ ਨਹੀਂ ਘੁੱਟ ਚਾਹ ਪੀ ਲੈਂਦੇ।
ਨਹੀਂ, ਚਾਹ ਨਹੀਂ ਪੀਣੀ, ਚੰਗਾ ਫਿਰ ਮੈਂ ਜਾਵਾਂ ਹਨਾ।
ਚਲੋ ਓਦਾਂ ਮੈਂ ਕਹਿੰਦਾ ਤੋਰਨ ਨਹੀਂ ਚਾਹੀਦਾ, ਮੈਂ ਕੀ ਜਾਣਾ ਬਾਹਰ ਤੱਕ, ਮੈਂ ਚਾਹ ਵੇਖ ਲੈਣੀ।
ਨਹੀਂ, ਚੱਲ ਚੰਗਾ ਫਿਰ, ਤੂੰ ਕੰਮ ਕੁਮ ਕਰ ਹੈਂ, ਸਾਰੇ ਬੈਠੇ।
ਆਹੋ ਚੱਲ ਮੈਂ ਚਾਹ ਰੱਖੀ, ਚਾਹ ਵੇਖ।
ਹਾਂ ਹਾਂ, ਚਲੋ, ਹਾਂਜੀ ਹਾਂਜੀ, ਚਲੋ ਚੱਲੀਏ।
ਚੱਲੇ ਜੀ ਦੀਦੀ? ਨਹੀਂ ਜਾਂਦੇ ਹੁਣ, ਬੈਠੇ ਅਜੇ ਮੰਮੀ ਅੰਦਰ।
ਅੱਛਾ ਅੱਛਾ ਅੱਛਾ, ਤੁਸੀਂ ਠਹਿਰ ਕੇ ਜਾਓਗੇ ਮਾਸੀ ਨਾਲ।
ਤੇ ਆ ਜਾਨੇ ਠਹਿਰ ਕੇ, ਤੇ ਮੈਂ ਕਿਹਾ ਵੇਖ ਲੈ ਸਾਰੀਆਂ ਅੰਦਰ ਇਕੱਠੀਆਂ ਹੋ ਕੇ ਬੈਠੀਆਂ ਈ, ਤੇ ਇਹਨਾਂ ਨੇ ਕੀ ਆਣਾ ਤੁਹਾਡੇ ਸਾਹਮਣੇ ਕਰੀ ਜਾਂਦੀਆਂ ਗੱਲਾਂ।
ਕਿੱਦਾਂ ਡਈਆਂ ਚੁਗਲੀਆਂ ਕਰਨ ਸੁੱਖ ਦੀਆਂ।
ਆਹੋ।
ਕੀ ਕਹਿਣਾ ਸੀ ਹੁਣ ਇਹਨਾਂ ਨੂੰ, ਕੀ ਕਹਿਣਾ ਸੀ ਇਹਨਾਂ ਨੂੰ ਹੁਣ ਮੈਂ।
ਚਾਹੀਦਾ ਤੇ ਨਹੀਂ ਓਦਾਂ ਕਰਨਾ।
ਉਹ ਕਿਹੜਾ ਚਾਹੁੰਦੀ ਸੀ ਉਹ Manpreet ਦਾ ਬੁਰਾ ਕਿੱਦਾਂ ਹੋਵੇ ਹਨਾ। ਉਹ ਜਿੱਦਾਂ ਦੀ ਵੀ ਹੈ ਸੀ, ਚਲੋ ਕਰਦੀ ਸੀ ਨਾਲ।
ਉਹਦਾ ਦੀਦੀ ਘਰ ਘਰ ਇਹੀ ਹਾਲ ਆ, ਸਾਡੀ ਵੇਖ ਲਾ ਹੁਣ ਕਿੰਨੀਆਂ ਕਰਾਉਂਦੀ ਆ ਨਾ, ਤੇ ਇਹ ਕਿਹੜਾ ਘੱਟ ਆ ਕਿਸੇ ਨਾਲੋਂ।
ਹੂੰ। ਆਹ ਉਹ ਵੀ ਸੁਮਨ ਪੇਕੇ ਚਲ ਗਈ ਕੱਲ ਦੀ।
ਜੇ ਸੁਮਨ ਆਈ ਤੇ ਸੁਮਨ ਦਾ ਹੁਣ ਇੱਥੇ ਟਾਈਮ ਹੀ ਉਹਦਾ ਰਹਿਣ ਦਾ, ਤੇ ਹੁਣ ਉਹ ਚੱਲ ਗਈ ਆ।
ਹੂੰ, ਟਾਈਮ ਹੀ ਕਿ ਇੱਥੇ ਹੁਣ ਉਹਦਾ ਜਾਣਾ ਬਣਦਾ ਸੀਗਾ।
ਹੁਣ ਆਂਦੀ ਵੀ ਮੈਨੂੰ ਰੈਸਟ ਦੱਸੀ ਆ, ਮੇਰੇ ਟੈਂਕੀਆਂ 'ਤੇ ਜ਼ਿਆਦਾ ਦਰਦ ਹੁੰਦੀ ਆ।
ਗੱਲਾਂ ਸਾਰੀਆਂ ਇਹਨੂੰ ਕਰੀ ਜਾਂਦੇ, ਸੁਮਨ ਨੂੰ ਵੇਖ ਲੈ, ਸੁਮਨ ਦੀ ਇੱਕ ਗੱਲ ਨਹੀਂ ਕੀਤੀ।
ਉਹ ਨਿਕਲ ਗਈ ਨਾ, ਹੁਣ ਸਾਡੀ ਪਰਦੇ ਪਾਈ ਜਾਂਦੀ ਆ, ਤੇ ਇਹ ਵਿਚਾਰੀ ਹੁਣ ਇੱਥੇ ਫਸ ਗਈ ਆ।
ਹੂੰ। ਨਾ ਹੋਏ ਵਿਚਾਰੀ, ਚਲੋ ਕਰੀ ਵੀ ਜਾਂਦੀ ਹੈ, ਕੰਮ ਵੀ ਕਰਨ ਡਈ, ਸਾਰਾ ਕੁਛ ਕਰਨ ਡਈ, ਗੱਲਾਂ ਵੀ ਸੁਣਨ ਡਈ ਆ।
ਹੈ ਤੇ ਉੱਦਾਂ ਇਹ ਸਾਰੀਆਂ ਇੱਕੋ ਜਿਹੀਆਂ ਹੀ, ਉਹੀ ਵਿਚਾਰੀ ਚੰਗੀ ਵਿੱਚ, ਉਹ ਵੀ ਰੱਬ ਨੇ ਕੋਈ ਸੋਚਿਆ ਨਹੀਂ ਹੈਗਾ।
ਉਹ ਚੰਗੀ ਸੀਗੀ ਓਦਾਂ, ਕੰਮ ਬੜਾ ਕਰਦੀ ਸੀ, ਚਲੋ ਜਿੱਦਾਂ ਨਹੀਂ ਕਰਦੀ ਇਹਨਾਂ ਨਾਲ, ਇਹ ਜਿੱਦਾਂ ਜਿੱਦਾਂ ਕਰਦੀਆਂ ਇਹ ਦੋਵੇਂ ਜਣੀਆਂ।
ਹੂੰ।
ਪਰ ਹੁਣ ਸੁੱਖ ਨੂੰ ਹੁਣ ਮੂੰਹ ਤੇ ਕੀ ਕਵਾਂ ਹੁਣ ਮੈਂ।
ਉਹੀ ਰੱਬ ਨੇ ਵੀ ਨੀ ਕੋਈ ਸੋਚਿਆ। ਇਹੋ ਗੱਲ ਹੈ ਨਾ।
ਮੈਂ ਤਾਂ ਹੁਣ ਮੂੰਹ ਦੇਣ ਦੀ ਜੋਗੀ ਨੀ ਛੱਡਿਆ ਮੈਨੂੰ ਇੱਥੇ, ਮਸਾਂ ਮੈਂ ਬੈਠੀ ਸੀ।
ਹੂੰ। ਚਲੋ ਜਾਓ ਫਿਰ ਤੁਸੀਂ, ਕੋਈ ਨੀ।
ਹੂੰ ਹੂੰ, ਚਲੋ ਠੀਕ ਆ, ਚੰਗਾ।
ਚੰਗਾ ਫਿਰ।
ਚੰਗਾ ਮਾਸੀ ਜੀ, ਹੁਣ ਜਾਂਦੇ ਆ।
ਚੰਗਾ ਪੁੱਤ।
ਕੀ ਕਰਨਾ ਹੁਣ, ਕੀਤਾ ਰੱਬ ਨੇ ਬਹੁਤ ਮਾੜਾ ਵਾ ਤੇ ਕਰ ਨਹੀਂ ਸਕਦੇ ਕੁਛ।
ਆਪਣੇ ਵੱਸ ਦੀ ਗੱਲ ਨਹੀਂ ਨਾ, ਕੀ ਕਰ ਸਕਦੇ।
ਹਾਂਜੀ, ਹੈ ਬੜੀ ਚੰਗੀ ਸੀ, ਚਲੋ ਆਪਣੇ ਬੱਚਿਆਂ ਦੀ ਮਾਂ ਸੀਗੀ, ਬੜਾ ਔਖਾ ਹੋ ਗਿਆ ਬੱਚਿਆਂ ਵਾਸਤੇ। ਹਾਂਜੀ, ਕੀ ਕਰ ਲੈਣਾ। ਸਮਰੀਤ ਉਹ ਤੇ ਚੰਗਾ ਜਾਂਦੀ ਆ ਮੈਂ ਹੈਂ।
ਠੀਕ।
ਆਈ ਵੀ ਤੇਰੀਆਂ ਮੰਮੀਆਂ ਵਰਗੀਆਂ ਵਾ, ਸਾਡੇ ਕੋਲ ਆ ਜਾਇਆ ਕਰੀ ਚੰਗਾ।
ਠੀਕ।
ਟੈਨਸ਼ਨ ਨਹੀਂ ਲੈਣੀ, ਠੀਕ ਆ, ਰੋਣਾ ਨਹੀਂ। ਬੱਚਿਆਂ ਨਾਲ ਗੁਰਕੀਰਤ ਉਹਨਾਂ ਨਾਲ ਖੇਡ ਲਿਆ ਕਰੀ ਚੰਗਾ। ਜਦੋਂ ਛੁੱਟੀਆਂ ਹੋਣਗੀਆਂ ਸਾਡੇ ਕੋਲ ਆ ਜਾਇਆ ਕਰੀ, ਠੀਕ ਆ?
ਠੀਕ।
ਠੀਕ ਆ, ਖੁਸ਼ ਰਹਿਣਾ ਹੈ, ਖੇਡਿਆ ਕਰ, ਠੀਕ ਆ।
ਆਓ ਡੈਡੀ ਚਾਹ।
ਨਹੀਂ ਪੁੱਤ, ਮੈਂ ਨਹੀਂ ਚਾਹ ਪੀਣੀ।
ਚੱਲ ਲੈ ਲਓ ਥੋੜੀ।
ਨਹੀਂ ਨਹੀਂ, ਮੇਰਾ ਦਿਲ ਨਹੀਂ ਕਰਦਾ।
ਚੱਲ ਕੋਈ ਨਹੀਂ, ਲੈ ਲਓ, ਫੜ ਲਓ, ਫੜ ਲਓ ਥੋੜ੍ਹੀ।
ਨਹੀਂ ਨਹੀਂ, ਮੈਂ ਨਹੀਂ, ਮੈਂ ਕਿਹਾ
ਉਹ ਚਲੋ ਫੜੋ ਗਾ। ਕੋਈ ਨਹੀਂ, ਕੋਈ ਨਹੀਂ, ਲੈ ਲਓ।
ਆ ਲਓ ਮੰਮੀ ਚਾਹ।
ਖਾਣ ਪੀਣ ਮੁੱਕ ਗਿਆ ਉਹਦਾ, ਮੁੱਕ ਗਿਆ, ਹੁਣ ਸਾਡਾ ਥੋੜਾ ਮੁੱਕ ਗਿਆ।
ਭਾਜੀ ਚਾਹ।
ਮਨ ਨਹੀਂ ਕਰਦਾ ਕਿਸੇ ਚੀਜ਼ ਨੂੰ ਕੀ।
ਮਨ ਤੇ ਸਾਡਾ ਵੀ ਨਹੀਂ ਕਰਦਾ ਤੇ ਕੀ ਕਰਨਾ ਹੁਣ। ਹਾਂ।
ਚੰਗਾ ਭੈਣ ਜੀ।
ਇਹ ਭਾਜੀ ਹੁਣ ਚੱਲੇ ਚੱਲੇ ਅਸੀਂ।
ਅੱਛਾ, ਚਲੋ ਠੀਕ ਆ।
ਕੋਈ ਵੱਸ ਦੀ ਗੱਲ ਨਹੀਂ ਭੈਣ ਜੀ।
ਚੰਗਾ ਪੁੱਤ।
ਰੱਬ ਨੇ ਕੀਤੀ ਬੜੀ ਮਾੜੀ।
ਆਹ।
ਇੰਨਾ ਵਾਹ ਲਾਇਆ ਵੀ।
ਏਦਾਂ ਏਦਾਂ ਹੀ ਆ।
ਵਾਹ ਤਾਂ ਹੁਣ ਬਹੁਤੀ ਲਾਈ
ਸ਼ੇਰ ਬਣ ਕਰਨਾ ਹੀ ਜ਼ਿੰਦਗੀ ਦੇ ਜਿਹੜੀ ਪੈਣੀ। ਡੈਡੀ ਨੂੰ ਹੌਸਲਾ ਦਿਓ ਚੰਗਾ ਆਪ ਵੀ। ਚੰਗਾ ਭਾਜੀ, ਅਸੀਂ ਜਾਂਦੇ ਹਾਂ ਫਿਰ।
ਤੁਸੀਂ
ਜੋਤੀ ਤੇ ਉਹ ਇੱਥੇ ਹੀ ਆ।
ਚਲੋ ਮੈਂ ਤੇ ਜੋਤੀ ਆ ਜਾਣਾ ਕੋਈ।
ਪਾਪਾ।
ਹਾਂ ਪੁੱਤ।
ਤੁਸੀਂ ਕਾਹਤੋਂ ਦੁਖੀ ਹੋਣ ਡਏ ਆ?
ਉਦਾਂ ਹੀ ਪੁੱਤ।
ਮੈਨੂੰ ਤਾਂ ਬੜਾ ਮਜ਼ਾ ਆਉਣ ਡਿਆ, ਸਾਰੇ ਪ੍ਰਾਹੁਣੇ ਆ ਕੇ ਮੈਨੂੰ ਮਿਲਣ ਡਏ ਆ।
ਸੀਜ਼ਨ ਮਜ਼ਾ ਆਉਣ ਡਿਆ ਵਾ।
ਹਾਂ, ਪਰ ਇੱਕ ਗੱਲ ਆ।
ਹਾਂ।
ਮੇਰੇ ਮੰਮਾ ਨੀ ਲੱਭਣ ਡੇ।
ਪੁੱਤ, ਮੰਮੀ ਘੱਲਣ ਡਈ ਆ ਪ੍ਰਾਹੁਣਿਆਂ ਨੂੰ, ਕਹਿਣ ਡਈ ਆ ਕਿ ਮੇਰੀ ਧੀ ਦਾ ਖਿਆਲ ਰੱਖਿਓ, ਉਹਨੂੰ ਖੁਸ਼ ਰੱਖਿਓ।
ਇਹ ਮੀਨਸ
ਉਰੇ ਆ ਪੁੱਤ, ਉਰੇ ਆ।
ਇਹ ਨਾਨੀ।
ਕਮਲੀ ਆ, ਇਹਨੂੰ ਪਤਾ ਨਹੀਂ ਲੱਗਦਾ।
ਪਤਾ ਨੀ।
ਮੈਂ ਜਾਂਦੀ ਉੱਧਰ ਅੰਦਰ।
ਭਾਜੀ ਏਡੀ ਗਈ।
ਹਾਂ।
ਅੰਮ੍ਰਿਤ ਤੇ Manpreet ਜੀ ਉਹਨਾਂ ਦੀ ਮੰਮੀ ਏਦਾਂ ਹੋ ਗਈ, ਸਾਨੂੰ ਛੱਡ ਕੇ ਚਲ ਗਈ। ਹੈਂ, ਇਹੋ ਹੀ ਹਾਲ ਹੁਣ ਇਹਨਾਂ ਦਾ।
ਉਹ ਵੇਲਾ ਚੇਤਾ ਆ ਗਿਆ ਫਿਰ।
ਤੇ ਮੈਨੂੰ ਤੇ ਸਾਰੀਆਂ ਯਾਦਾਂ ਪਿਛਲੀਆਂ ਚੇਤੇ ਆ ਗਈਆਂ।
ਕੋਈ ਕਰ ਨਹੀਂ ਸਕਦੀ ਗੱਲ ਨਹੀਂ ਕੋਈ, ਕੀ ਗੱਲ ਕਰੀਏ ਤੇ ਕੀ ਨਾ ਕਰੀਏ।
ਏਦਾਂ ਨਿੱਕੇ ਨਿੱਕੇ ਨੂੰ ਛੱਡ ਕੇ ਉਹ ਚਲ ਗਈ, ਏਦਾਂ ਨਿੱਕੇ ਨਿੱਕੇ ਨੂੰ ਛੱਡ ਕੇ ਚਲ ਗਈ।
ਆ ਨਿਆਣੀ ਆ ਨਿਆਣੀ ਏਦਾਂ ਗੱਲਾਂ ਕਰਦੀ ਹੈ ਤੇ ਸਾਨੂੰ ਦੁੱਖ ਲੱਗਦਾ ਵੇ, ਕਿੰਨਾ ਦੁੱਖ ਲੱਗਦਾ ਕਿੱਦਾਂ ਨਿਆਣੀ ਨੂੰ। ਪਰ ਇੱਕ ਗੱਲ ਹੈਗੀ, ਅਜੇ ਇਹਨੂੰ ਪਤਾ ਨਹੀਂ ਨਾ, ਅਜੇ ਪ੍ਰਾਹੁਣੇ ਪੁਰਾਣੇ ਆਉਂਦੇ ਆ, ਇਹਨੂੰ ਐਂ ਲੱਗਦਾ ਵੀ ਜਿਸ ਤਰ੍ਹਾਂ ਵੀ ਸਾਡੇ ਘਰ ਖੁਸ਼ੀਆਂ ਹੀ ਆ, ਕੋਈ ਗੱਲ ਨਹੀਂ। ਤੇ ਜਦੋਂ ਸਾਰੇ ਚੱਲ ਚੁਲ ਗਏ ਤੇ ਫੇਰ ਇਹਨੂੰ ਨਿਆਣੀ ਨੂੰ ਪਤਾ ਲੱਗਣਾ, ਫੇਰ ਇਹਨੇ ਆਪਣੀ ਮਾਂ ਲੱਭਣੀ, ਫੇਰ ਕਿੱਥੋਂ ਲੱਭਣੀ ਮਾਂ?
ਮਾਂ ਤਾਂ ਹੁਣ ਵੀ ਲੱਭਦੀ ਆ, ਪਰ ਹੁਣ ਮਾਂ ਨੇ ਕਿੱਥੋਂ ਆਉਣਾ?
ਹਾਂ ਹਾਂ, ਏਦਾਂ ਏਦਾਂ ਹੀ ਆ ਭਾਜੀ।
ਆਉਣ ਵਾਲੇ ਥਾਂ ਗਈ ਨਹੀਂ ਉਹ।
ਹਾਂ, ਉਹ ਐਸਾ ਥਾਂ ਵਾ ਇੱਥੋਂ ਮੁੜਦਾ ਹੀ ਕੋਈ ਨਹੀਂ, ਪਤਾ ਨਹੀਂ ਗਾੜੀ ਕਿੱਥੇ ਪਾਈ ਜਾਂਦਾ ਰੱਬ ਖੜ ਖੜ ਕੇ।
ਚਲੋ ਮਹਾਰਾਜ ਕਿਰਪਾ ਕਰੋ, ਇਹਨਾਂ ਦੇ ਨਸੀਬ ਇਹਨਾਂ ਨਾਲ।
ਠੀਕ ਹੈ ਮੇਰੀ, ਚੱਲ ਪੁੱਤ ਖੇਡੋ, ਖੇਡ ਲੋ, ਖੇਡ ਲੋ ਮੇਰਾ ਪੁੱਤ।
ਮਾਸੀ ਜੀ, ਮੇਰਾ ਇਰਾਦਾ ਸਮਰੀਤ ਨੂੰ 10 ਦਿਨ ਮੈਂ ਲੈ ਜਾਂਦੀ ਪਿੰਡ।
ਜੋਤੀ, ਉਹ ਤਾਂ ਸਮਰੀਤ ਨੂੰ ਲੈ ਕੇ ਤੇ ਅਸੀਂ ਕੀ ਕਰਨਾ ਇੱਥੇ? ਅਸੀਂ ਕਿਹਦੇ ਮੂੰਹ ਵੱਲ ਵੇਖਣਾ ਵਾ? Manjodh ਤੇ ਕਿਤੇ ਅੱਗੇ ਕੁਝ ਖਾਣ ਪੀਣ ਨਹੀਂ ਡਿਆ, ਪਤਾ ਨਹੀਂ ਅੱਜ ਕਿੱਦਾਂ ਬੈਠਾ ਜੀਆਂ ਦੇ ਵਿੱਚ। ਇਹਨੂੰ ਨਹੀਂ ਘਲਾਇਆ ਜਾਣਾ ਪੁੱਤ।
ਆਹੋ, ਇਹ ਤੇ ਹੈ। ਚਲੋ ਹੁਣ Manpreet ਬਾਅਦ ਚ ਉਹਨੇ ਇਹਦੇ ਵੱਲ ਹੀ ਵੇਖਣਾ, ਨਿਆਣੀ ਵੱਲ।
ਵੇਖਣਾ ਵਾ। ਤੇ ਪਰ ਜੋਤੀ, ਵੇਖੋ ਟਾਈਮ ਕਿੱਦਾਂ ਦਾ, ਮੇਰਾ ਗੱਲ ਕਰਨ ਨੂੰ ਪੁੱਤ ਜੀ ਨਹੀਂ ਕਰਦਾ। ਤੇ ਅਮਰਤ ਤੇ ਵੇਖ ਖੂਨ ਦਾ ਰਿਸ਼ਤਾ ਸੀ ਕਿਤੇ Manpreet ਦਾ, ਕਿੰਨਾ ਪਿਆਰ ਸੀਗਾ, ਤੇ ਕਿਉਂ
ਚਲੋ ਜੋਤੀ ਦੀਦੀ ਚੱਲੀ।
ਤੇ ਅਮਰਤ ਬਾਰੇ ਤੁਹਾਨੂੰ ਕੀ ਦੱਸੀਏ ਮਾਸੀ ਜੀ?
ਨਹੀਂ ਆਈ? ਬਹਿ ਜਾ ਰਣਜੀਤ, ਬਹਿ ਜਾ।
ਨਹੀਂ ਬੈਠੇ ਮਾਸੀ ਜੀ, ਚੱਲੀਏ ਹੁਣ, ਲੇਟ ਹੋਣ ਡੇ ਆ। ਚੱਲ।
ਤੇ ਕਿਉਂ ਨਹੀਂ ਅਮਰਤ ਆਈ? ਅਮਰਤ ਆਉਂਦੀ ਰਹਿੰਦੀ ਤੇ ਦੁੱਖ ਸੁੱਖ ਭੈਣ ਭਰਾ ਨਾਲ ਵੰਡਦੀ, ਨਾਲੇ ਆਪਣੀ ਧੀ ਵੱਲ, ਭਣੇਵੀਂ ਵੱਲ, ਧੀਆਂ ਵਰਗੀ ਸੀ ਉਹਦੀ ਵੱਲ ਵੇਂਦੀ। ਸਾਨੂੰ ਵੀ ਕੋਈ ਮਾੜਾ ਮੋਟਾ ਹੌਸਲਾ ਹੁੰਦਾ ਵੀ ਚੱਲ ਸਾਡੀ ਨਿਆਣੀ ਨੂੰ ਪਿਆਰ ਕਰਨ ਵਾਲੀ ਮਾਸੀ ਹੈਗੀ ਆ।
ਮਾਸੀ ਜੀ, ਤੁਹਾਨੂੰ ਪਤਾ ਤਾਂ ਹੈਗਾ ਜਵਾਨ ਭੈਣ ਸਿਰ ਤੋਂ ਇਦਾਂ ਹੋ ਗਈ ਆ, ਤਾਂ ਮਤ ਕਿਹੜੀ ਸੌਖੀ ਵਿਚਾਰੀ ਉੱਥੇ ਹੁਣ ਦੰਦਲਾਂ ਪੈ ਪੈ ਜਾਣ ਡੀਆਂ ਉਹਨੂੰ।
ਹਾਏ ਹਾਏ, ਅੱਛਾ।
ਛੋਟੀਆਂ ਛੋਟੀਆਂ ਹੀ ਜਦੋਂ ਉਹਦੀ ਮਾਂ ਇਦਾਂ ਸਿਰ ਤੋਂ ਹੋ ਗਈ, ਹੁਣ ਗਾੜੀ ਵਿਚਾਰੀ ਉਹ ਵੀ ਇਹ ਸੋਚਦੀ ਆ ਕਿ ਗਾੜੀ ਸਮਰੀਤ ਨਿੱਕੀ ਜੀ ਆ, ਉਹਦੇ ਤੇ ਵੀ ਇਹੋ ਟਾਈਮ ਆਉਣ ਡਿਆ ਜੋ ਸਾਡੇ ਤੇ ਟਾਈਮ ਆਇਆ।
ਭਾਰੀਆਂ ਪੰਡਾਂ ਪੈ ਗਈਆਂ ਮੇਰੀ ਧੀ ਤੇ ਵੀ।
ਹੋਰ ਕੀ ਆ, ਕੀ ਪਤਾ ਕਿੰਨੀ ਕੁ ਤੁਹਾਨੂੰ ਪਤਾ ਕਿੰਨੀ ਟੈਨਸ਼ਨ ਆ ਮਨ ਨੂੰ ਉਹਨੂੰ ਅਮਰਤ ਨੂੰ। Maa da saya ਨਿੱਕੀਆਂ ਨਿੱਕੀਆਂ ਜਾਂਦਾ ਸਿਰ ਤੋਂ ਉੱਠ ਗਿਆ ਉਹਨਾਂ ਤੋਂ।
ਪਰ ਮੈਨੂੰ ਨੀ ਨਾ ਇਹ ਗੱਲ ਦਾ ਪਤਾ, ਏਦਾਂ ਹੀ ਰੋਂਦਿਆਂ ਕਲਾਉਂਦਿਆਂ ਪੁੱਛਿਆ ਹੀ ਨਹੀਂ ਵੀ ਕਿਉਂ ਨਹੀਂ ਆਈ ਉਹ। ਤੇ ਮੈਂ ਅੱਜ ਹੁਣ ਇਹਨੇ ਗੱਲ ਕੀਤੀ ਸਮਰੀਤ ਦੀ ਤੇ ਮੈਂ ਕਿਹਾ ਚੱਲ ਪੁੱਛਾਂ ਵੀ ਕਿਉਂ ਨਹੀਂ ਆਈ।
ਹੁਣ ਵੀ ਮੈਂ ਮੰਮੀ ਨੂੰ ਲਾਗੇ ਬਿਠਾ ਕੇ ਫਿਰ ਆਈ ਆ।
ਅੱਛਾ, ਇੰਨੀ ਜ਼ਿਆਦੀ ਆ?
ਬੜੀ
ਹਾਏ, ਦਵਾਈ ਕਰਾਓ ਭੈਣ, ਦਵਾਈ ਕਰਾਓ ਪੁੱਤ, ਉਹਨੂੰ ਰਾਜੀ ਹੋ ਜੇ, ਉਹਨੂੰ ਕਹਿ ਨਾ ਟੈਨਸ਼ਨ ਲੈ।
ਦੰਦਲਾਂ ਪੈ ਪੈ ਜਾਣ ਡੀਆਂ, ਕਿਤੇ ਰੋਟੀ ਨਹੀਂ ਖਾਣ ਦੀ, ਕਿੰਨੇ ਦਿਨ ਹੋ ਗਏ ਨਾ ਨਾ ਰੋਟੀ ਨਾ ਪਾਣੀ ਖਾਣ ਦੀ ਨਾ ਪੀਣ ਦੀ ਵਿਚਾਰੀ।
ਪੁੱਤ ਮਰਿਆ ਨਾ ਮਰਿਆ ਨਹੀਂ ਜਾਂਦਾ, ਪਰ ਜੀਣ ਦਾ ਵੀ ਕੋਈ ਹੱਜ ਨਹੀਂ ਰਹਿੰਦਾ।
ਪਰ ਦੁੱਖ ਬੜਾ ਵੱਡਾ ਵਾ ਨਾ।
ਚਲ ਮਾਸੀ ਜੀ, ਹੁਣ ਏਦਾਂ ਨਾ ਕਰੋ, ਹੁਣ ਤੁਸੀਂ ਉਹਨੂੰ ਸੰਭਾਲਣਾ ਵਾ। ਤੇ ਤੁਸੀਂ ਏਦਾਂ ਦਿਲ ਦਾ ਲਗਾਓਗੇ ਤੇ ਫਿਰ ਉਹਨੂੰ ਕੌਣ ਸਾਂਭੂਗਾ ਨਿਆਣੀ ਨੂੰ?
ਤੁਸੀਂ ਨਾ ਟੈਨਸ਼ਨ ਲਓ ਮਾਸੀ ਜੀ ਹੁਣ।
ਹਾਏ ਜੋਤੀ, 10 ਦਿਨ ਲੰਘ ਆਓ ਜਾਈ, ਹੁਣ ਅਸੀਂ ਇਕੱਲੇ ਕੀ ਕਰਾਂਗੇ ਇੱਥੇ? ਰੋਜ਼ ਰਾਹ ਢੀਕਣਾ Manpreet ਦਾ, ਕਿੱਥੋਂ ਆਊਗੀ?
ਮਰਨ ਮਰੇ ਥੋੜੀ ਜਾਂਦਾ ਹੁਣ। ਉਹਨੇ ਵਿਚਾਰ ਨੇ ਕਿਹੜਾ ਕੁਝ ਵੇਖਿਆ ਹੀ ਅਜੇ, ਉਹਦੀ ਉਮਰ ਹੀ ਜਾਣ ਵਾਲੀ ਜਿਹੜੀ ਚਲ ਗਈ ਆ।
ਉਹਦਾ ਕਿਹੜਾ ਜੀ ਕਰਦਾ ਸੀ ਮਾਸੀ ਜੀ ਜਾਣ ਨੂੰ ਇੱਥੋਂ।
ਜੀ ਕਰਦਾ ਹੀ ਉਹਦਾ ਜਾਣ ਨੂੰ, ਨਿੱਕੀ ਜਿਹੀ ਧੀ ਉਹਦੀ ਵਿਚਾਰੀ ਦੀ।
ਮੰਮੀ ਰਸੋਈ ਚ ਆਇਓ ਮਾੜਾ ਜਿਹਾ।
ਥੋੜੀ ਜੀ ਅਸੀਂ ਵੀ ਆਖਿਆ ਚੱਲ ਸਾਨੂੰ ਫੇਰੇ ਕਰ ਦੋ, ਕੋਈ ਗੱਲ ਨਹੀਂ। ਉਹਦੇ ਨਾਲ ਦੀਆਂ ਤੇ ਜੇ ਕੁਵਾਰੀਆਂ ਤੁਰੀਆਂ ਫਿਰਦੀਆਂ। ਮੇਰੀ ਧੀ ਦੇ ਸਾਰੇ ਕੰਮ ਹੀ ਹੋ ਗਏ ਆ।
ਆਇਓ ਮੰਮੀ, ਬਹਿ ਜਾਓ ਦੀਦੀ ਤੁਸੀਂ।
ਜੋਤੀ ਦੀਦੀ, ਟਾਈਮ ਤੇ ਵੇਖ ਲਿਆ ਕਰੋ ਕਿ ਕਿਹੜਾ ਟਾਈਮ ਚੱਲਣ ਡਿਆ ਵਾ।
ਤੇ ਉਹਨਾਂ ਨੂੰ ਸੱਚੀ ਗੱਲ ਤਾਂ ਦੱਸ ਦਿੰਦੇ, ਉਹਨਾਂ ਬਾਅਦ ਚ ਨਹੀਂ ਪੁੱਛਣਾ।
ਸੱਚੀ ਗੱਲ ਦੱਸ ਦਿੰਦੇ, ਕੁਝ ਟਾਈਮ ਪਾ ਕੇ ਦੱਸ ਦਿੰਦੇ। ਤੁਸੀਂ ਜੇਰਾ ਹੀ ਨਹੀਂ ਕਰਦੇ ਕਿਸੇ ਗੱਲ ਦਾ, ਤੁਹਾਡੇ 'ਚ ਹੌਸਲਾ ਨਹੀਂ ਹੈਗਾ ਕਿਸੇ ਗੱਲ ਦਾ।
ਨਹੀਂ, ਬਾਅਦ ਚ ਪਤਾ ਲੱਗੂ ਤੇ ਉਹਨਾਂ ਕਹਿਣਾ ਭਰਜਾਈ ਗੱਲ ਕਿਉਂ ਕਰਕੇ ਗਈ, ਗੋਲ ਮੋਲ ਜੀ ਕਰ ਗਈਆਂ।
ਉਹ ਸਿਆਣੇ ਆ, ਉਹਨਾਂ ਨੂੰ ਪਤਾ ਇਹੋ ਜਿਹੀ ਗੱਲਾਂ ਨਹੀਂ ਇਹੋ ਜਿਹੇ ਟਾਈਮ ਤੇ ਹੁੰਦੀਆਂ। ਤੁਸੀਂ ਵੀ ਨਾ ਉਹੀ ਗੱਲਾਂ ਕਰਦੇ ਜੇ।
ਮੈਂ ਤੇ ਇਹ ਦੱਸਣ ਲੱਗੀ ਵੀ ਹੈ ਨਹੀਂ ਘਰ, ਲੱਭਣ ਨਹੀਂ ਡਈ, ਹੁਣ ਮੈਂ ਹੋਰ ਕੀ ਕਹਿਣ ਲੱਗੀ ਆ?
ਤੁਸੀਂ ਇਹ ਥੋੜੀ ਦੱਸਣ ਲੱਗੇ, ਤੁਸੀਂ ਸਿੱਧਾ ਉਹ ਗੱਲ ਕਰਨ ਲੱਗੇ ਸੀ। ਕੁਝ ਸੋਚ ਲਿਆ ਕਰੋ ਗੱਲ ਕਰਨ ਲੱਗਿਆ।
ਮੈਂ ਕਦੋਂ ਇਹ ਕਹਿਣਾ ਸੀ?
ਤੁਹਾਡੀ ਨਨਾਣ ਵਾ, ਨਨਾਣ ਦੇ ਘਰ ਇਦਾਂ ਦੀਆਂ ਗੱਲਾਂ ਕਰਨੀਆਂ ਚੰਗੀਆਂ ਲੱਗਦੀਆਂ ਨੇ?
ਮੈਂ
ਗੱਲ ਕਰਨ ਲੱਗੇ ਤੁਸੀਂ ਵੇਂਦੇ
ਨਨਾਣ ਦਾ ਮੈਨੂੰ ਨਹੀਂ ਕੋਈ ਦੁੱਖ, ਹੁਣ ਉਹਨਾਂ ਨੂੰ ਬਾਅਦ ਚ ਪਤਾ ਲੱਗਿਆ, ਉਹਨਾਂ ਕਹਿਣਾ ਭਰਜਾਈ ਨੇ ਤਾਂ ਗੱਲ ਕੀਤੀ ਨਹੀਂ, ਭਰਜਾਈ ਪੋਚੇ ਪਾ ਗਈ ਉਹਨਾਂ ਕਹਿਣਾ।
ਬਾਅਦ ਚ ਲੱਗ ਜੇ ਕੋਈ ਗੱਲ ਨਹੀਂ ਨਾ। ਪੋਚੇ ਪਾ ਗਈ।
ਚਲਾ ਚਲੀਏ,
ਹੁਣ ਚੱਲੀਏ।
ਚਲੀਏ ਫਿਰ।
ਚਲੋ ਚੰਗਾ।
ਚੰਗਾ ਮਾਸੀ ਜੀ।
ਠੀਕ ਆ।
ਚੰਗਾ ਮਾਸੀ।
ਆ ਸਮਰੀਤ, ਲੈ ਚੱਲਾਂ ਤੈਨੂੰ
ਚੰਗਾ ਭਾਜੀ।
ਨਹੀਂ, ਮੈਂ ਤਾਂ ਸਕੂਲ ਜਾਂਦੀ ਆ।
ਚੱਲ ਪਾਪਾ ਨਾਲ ਆਈ ਆ। ਛੁੱਟੀਆਂ 'ਚ ਆ ਜਾ ਕਰੀ।
ਕੋਈ ਨਹੀਂ, ਮੈਂ ਲਿਆਉਂਗਾ ਬੁਲਾਉਣ ਵਾਸਤੇ।
ਕੋਈ ਗੱਲ ਨੀ ਭਾਜੀ, ਲੈ ਆਇਓ ਨਾਲ।
ਸਮਰੀਤ ਪੁੱਤ, ਟੈਨਸ਼ਨ ਨਾ ਲਿਆ ਕਰ ਕਿਸੇ ਗੱਲ ਦੀ, ਦਿਲ ਲਾ ਕੇ ਨਾ ਪੜ੍ਹਾਈ ਕਰਿਆ ਕਰ। ਜਦੋਂ ਦਿਲ ਕਰੇ ਨਾ ਤੇ ਸਾਡੇ ਪਿੰਡ ਵੀ ਆ ਜਾਇਆ ਕਰ ਰਹਿਣ 2-4 ਦਿਨ।
ਚਲੋ। ਹੂੰ।
ਠੀਕ।
ਲੈ ਆਇਓ ਮਾਸਟਰ ਜੀ ਇਹਨੂੰ ਨਾਲ ਆਪਣੇ।
ਆ ਨਾਲ ਲਿਆਵਾਂਗੇ। ਤੇ ਭਾਜੀ ਹੁਣ ਤੁਸੀਂ ਵੀ ਆਇਓ ਜਾਇਓ, ਤੇ ਇਹ ਨਾ ਹੋਵੇ ਤੁਸੀਂ ਹੁਣ ਆਓ ਨਾ ਵੀ ਸਾਡੀ ਧੀ ਨਹੀਂ ਗਈ ਤੇ ਅਸੀਂ ਕਿੱਦਾਂ।
ਆਹੋ, ਆਵਾਂਗੇ ਜਾਵਾਂਗੇ। ਨਹੀਂ ਨਹੀਂ, ਕਿਉਂ ਨਹੀਂ ਆਉਣਾ, ਕਿਉਂ ਨਹੀਂ, ਆਵਾਂਗੇ
ਆਇਓ ਜੋਤੀ ਤੁਸੀਂ ਹੁਣ।
ਨਹੀਂ, ਕੋਈ ਗੱਲ ਨੀ ਮਾਸਟਰ ਜੀ, ਆਉਣਾ ਕਿਉਂ
ਆਵਾਂਗੇ, ਕਿਉਂ ਨਹੀਂ ਆਉਣਾ।
ਆਵੇ ਉਹਦੀ ਅੰਸ਼ਾ ਵਾ, ਆਵੇ ਅੰਸ਼ਾ ਉਹਦੀ ਆ
ਨਹੀਂ।
ਹਾਂ, ਆਵਾਂਗੇ
ਤੇ
ਇਹੋ ਸਮਝ ਲਓ Manpreet
ਸਾਰੇ।
ਇਹਦੇ ਤਾਂ ਹਾਂ ਬਸ ਇਹਦੇ ਵਿੱਚੋਂ ਹੀ ਤੁਹਾਨੂੰ
ਇਹੋ ਹੀ ਆ। ਹਾਂ
ਆਹ ਕੋਈ
Manpreet ਦਿਖਣੀ ਆ।
ਜੀ।
ਕਰਨਾ
ਹਾਂ,
ਤੁਸੀਂ ਕਿਸੇ ਦਿਨ ਮਾਸੀ ਜੀ ਨੂੰ ਲੈ ਕੇ ਨਾਲ ਲੈ ਆਇਓ।
ਕੋਈ ਨੀ, ਲੈ ਆਵਾਂਗੇ, ਲੈ ਆਵਾਂਗੇ, ਆ ਜਾਂਗੇ ਕੋਈ ਨਹੀਂ।
ਪਾਣੀ ਫੇਰ ਤੁਰ ਜਿਓ, ਹੋਰ ਮਨ ਦਾ ਮਨ ਹੋਰ ਹੁੰਦਾ।
ਆਹੋ ਏਦਾਂ ਏਦਾਂ ਹੀ ਆ ਕਿ ਨਿਆਣਾ।
ਨਿਆਣਾ ਘੁੰਮੇ ਫਿਰੇ ਜਰੀ ਕੁ ਮਨ ਜਿਹਾ ਲੱਗ ਜਾਂਦਾ ਵਾ।
ਬਿਲਕੁਲ ਬਿਲਕੁਲ।
ਹੁਣ ਜੋ ਸਾਰੇ ਚਲ ਗਏ, ਉਦਾਸ ਤਾਂ ਹੋਣਾ ਹੀ ਆ ਨੇ ਪਰ।
ਚਲੋ ਠੀਕ ਆ ਫਿਰ।
ਚਲੋ ਠੀਕ ਹੈ, ਚੰਗਾ।
ਚੰਗਾ ਮਾਸੀ।